ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸਰਵਣ ਕਰਾਂਗੇ ਭਗਵਾਨ Balmik rishi ਜੀ ਬਾਰੇ। ਅਸਲ ਵਿੱਚ ਬਾਲਮੀਕ ਨਾਮ ਜੀ ਦੇ ਦੋ ਰਿਸ਼ੀ ਹੋਏ ਹਨ। ਉਹਨਾਂ ਵਿੱਚੋਂ ਇੱਕ ਰਿਖੀ ਤ੍ਰੇਤਾ ਯੁੱਗ ਵਿੱਚ ਹੋਏ ਹਨ, ਜਿਨ੍ਹਾਂ ਨੇ ਭਗਵਾਨ ਰਾਮ ਜੀ ਦੇ ਜਨਮ ਤੋਂ ਪਹਿਲਾਂ ਹੀ ਰਮਾਇਣ ਲਿਖ ਦਿੱਤੀ ਸੀ। ਇਹ ਰਮਾਇਣ ਉਹਨਾਂ ਨੇ ਦਸ ਹਜ਼ਾਰ ਸਾਲ ਪਹਿਲਾਂ ਲਿਖ ਦਿੱਤੀ, ਜਦੋਂ ਸ੍ਰੀ ਰਾਮਚੰਦਰ ਜੀ ਦਾ ਜਨਮ ਵੀ ਨਹੀਂ ਸੀ ਹੋਇਆ। ਜੇ ਵਿਦਵਾਨਾਂ ਅਨੁਸਾਰ ਗੱਲ ਕਰੀਏ ਤਾਂ ਦੋ ਬਾਲਮੀਕ ਮੰਨੇ ਜਾਂਦੇ ਨੇ। ਪਹਿਲਾ ਵਾਲਮੀਕ ਭੀਮ ਸੀ। ਬਰਮੀ ਬਣ ਜਾਣ ਕਾਰਨ ਉਸ ਦਾ ਨਾਮ ਬਾਲਮੀਕ ਪ੍ਰਸਿੱਧ ਹੋ ਗਿਆ ਸੀ। ਫਿਰ ਉਹ ਮਹਾਤਮਾ ਜੀ ਦੇ ਉਪਦੇਸ਼ ਨਾਲ ਰਿਸ਼ੀ ਪਦਵੀ ਤੱਕ ਪਹੁੰਚ ਗਏ ਸਨ। ਫਿਰ ਉਹਨਾਂ ਨੇ ਭਵਿੱਖ ਦੇ ਵਿੱਚ ਹੋਣ ਵਾਲਾ ਸਭ ਕੁਝ ਪਹਿਲਾਂ ਹੀ ਲਿਖ ਦਿੱਤਾ, ਭਾਵ ਰਮਾਇਣ ਲਿਖ ਦਿੱਤੀ ਅਤੇ ਲਵ ਕੁਸ਼ ਦੇ ਜਨਮ ਤੋਂ ਪਹਿਲਾਂ ਹੀ ਉਹਨਾਂ ਬਾਰੇ ਸਭ ਕੁਝ ਰਮਾਇਣ ਵਿੱਚ ਲਿਖ ਦਿੱਤਾ ਗਿਆ। ਸਤਸੰਗਤ ਜੀ, ਕਿਸੇ ਰਚਨਾ ਨੂੰ ਭਵਿੱਖਤ ਰੂਪ ਵਿੱਚ ਲਿਖਣਾ ਆਪਣੇ ਆਪ ਵਿੱਚ ਹੀ ਬਹੁਤ ਵੱਡੀ ਗੱਲ ਹੈ। Balmik rishi ਜੀ ਦੇ ਰਿਸ਼ੀ ਬਣਨ ਤੋਂ ਪਹਿਲਾਂ ਦਾ ਜੀਵਨ ਬਹੁਤ ਹੀ ਹੈਰਾਨ ਕਰਨ ਵਾਲਾ ਸੀ, ਕਿਉਂਕਿ Balmik rishi ਜੀ ਪਹਿਲੀ ਉਮਰੇ ਬਹੁਤ ਹੀ ਲੁਟੇਰੇ ਕਿਸਮ ਦੇ ਸਨ। ਜੰਗਲ ਵਿੱਚੋਂ ਜਦੋਂ ਵੀ ਕੋਈ ਲੰਘਦਾ ਤਾਂ ਇਹ ਉਸ ਨੂੰ ਮਾਰ ਦਿੰਦੇ, ਫਿਰ ਉਹਨਾਂ ਦਾ ਸਾਜੋ ਸਮਾਨ ਲੁੱਟ ਲੈਂਦੇ ਅਤੇ ਆਪਣੇ ਪਰਿਵਾਰ ਨੂੰ ਪਾਲਦੇ। ਬੰਦੇ ਨੂੰ ਮਾਰ ਦੇਣਾ ਤਾਂ ਜਿਵੇਂ ਇਹਨਾਂ ਲਈ ਬਹੁਤ ਮਾਮੂਲੀ ਜਿਹੀ ਗੱਲ ਸੀ। ਇੱਕ ਦਿਨ ਕੀ ਭਾਣਾ ਵਰਤਿਆ ਕਿ ਜੰਗਲ ਵਿੱਚ ਸਪਤ ਰਿਸ਼ੀ, ਬਹੁਤ ਹੀ ਕਰਨੀ ਵਾਲੇ ਮਹਾਂਪੁਰਖ, ਜਿਨ੍ਹਾਂ ਦੀ ਭਜਨ ਬੰਦਗੀ ਬਹੁਤ ਜ਼ਿਆਦਾ ਸੀ। ਹੋਇਆ ਕੁਝ ਇਸ ਤਰ੍ਹਾਂ ਕਿ ਬਾਲਮੀਕ ਜੀ ਨੇ ਉਹਨਾਂ ਨੂੰ ਵੀ ਘੇਰ ਲਿਆ। ਇਹਨਾਂ ਪ੍ਰਤਾਪੀ ਮਹਾਂਪੁਰਖਾਂ ਦੇ ਦਰਸ਼ਨ ਕਰਕੇ ਬਾਲਮੀਕ ਜੀ ਦਾ ਹਿਰਦਾ ਕੁਝ ਨਰਮ ਜਿਹਾ ਹੋ ਗਿਆ। ਉਹਨਾਂ ਨੇ Balmik rishi ਜੀ ਨੂੰ ਪੁੱਛਿਆ ਕਿ ਭਾਈ, ਤੂੰ ਲੁੱਟ ਕਿਉਂ ਕਰਦਾ ਏਂ? ਤਾਂ ਬਾਲਮੀਕ ਜੀ ਨੇ ਉੱਤਰ ਦਿੱਤਾ ਕਿ ਮੈਂ ਤਾਂ ਅਜਿਹਾ ਕਰਕੇ ਆਪਣਾ ਪਰਿਵਾਰ ਪਾਲਦਾ ਹਾਂ। ਫਿਰ ਉਸ ਸ਼ਪਤ ਰਿਸ਼ੀ ਨੇ ਕਿਹਾ ਕਿ ਪਹਿਲਾਂ ਆਪਣੇ ਪਰਿਵਾਰ ਨੂੰ ਆਪਣੇ ਘਰ ਜਾ ਕੇ ਪੁੱਛੋ ਕਿ ਜਦੋਂ ਤੁਹਾਨੂੰ ਇਹ ਸਭ ਕਾਸੇ ਦੀ ਸਜ਼ਾ ਮਿਲੇਗੀ, ਕੀ ਤੁਹਾਡੇ ਪਰਿਵਾਰਕ ਮੈਂਬਰ ਇਸ ਸਜ਼ਾ ਵਿੱਚ ਤੁਹਾਡਾ ਹੱਥ ਵਟਾਉਣਗੇ? ਮਹਾਤਮਾ ਦਾ ਹੁਕਮ ਮੰਨ ਕੇ Balmik rishi ਆਪਣੇ ਘਰ ਪਹੁੰਚ ਗਿਆ। ਉਸਨੇ ਘਰ ਜਾ ਕੇ ਆਪਣੇ ਮਾਤਾ ਪਿਤਾ, ਪੁੱਤਰ, ਧੀਆਂ ਸਭ ਨੂੰ ਬੁਲਾਇਆ।
ਰਿਸ਼ੀ ਜੀ ਕਹਿਣ ਲੱਗੇ ਕਿ ਭਾਈ, ਮੈਨੂੰ ਇਹ ਦੱਸੋ, ਜਿਵੇਂ ਮੈਂ ਹੁਣ ਤੱਕ ਜਿੰਨੇ ਬੁਰੇ ਕਰਮ ਕੀਤੇ ਨੇ, ਜਦੋਂ ਮੈਨੂੰ ਭਗਵਾਨ ਵੱਲੋਂ ਇਸ ਦਾ ਦੰਡ ਮਿਲੇਗਾ, ਕੀ ਤੁਸੀਂ ਮੇਰਾ ਸਾਥ ਦੇਵੋਗੇ? ਤੁਸੀਂ ਇਸ ਵਿੱਚ ਹਿੱਸਾ ਵਟਾਓਗੇ ਜਾਂ ਨਹੀਂ? ਪਰਿਵਾਰ ਦੇ ਮੈਂਬਰ ਕਹਿਣ ਲੱਗੇ ਕਿ ਅਸੀਂ ਤਾਂ ਭਾਈ ਰੋਟੀ ਖਾਣੀ ਹੈ, ਜਿਵੇਂ ਮਰਜ਼ੀ ਸਾਨੂੰ ਖਵਾ ਦੇ। ਅਸੀਂ ਤਾਂ ਤੈਨੂੰ ਨਹੀਂ ਕਿਹਾ ਕਿ ਤੂੰ ਲੁੱਟਾਂ ਖੋਹਾਂ ਕਰਕੇ ਸਾਨੂੰ ਰੋਟੀ ਖਵਾ, ਤੇ ਰਹੀ ਗੱਲ ਜਮਾਂ ਦੀ ਮਾਰ ਦੀ, ਉਹ ਤਾਂ ਭਾਈ ਤੈਨੂੰ ਇਕੱਲੇ ਹੀ ਦੇਖਣਾ ਪਵੇਗਾ, ਅਸੀਂ ਇਸ ਵਿੱਚ ਕੁਝ ਨਹੀਂ ਕਰ ਸਕਦੇ। ਇਹ ਪਾਪ ਤੂੰ ਕਰ ਰਿਹਾ ਏਂ ਤੇ ਪਾਪਾਂ ਦੀ ਸਜ਼ਾ ਵੀ ਤੈਨੂੰ ਹੀ ਮਿਲੇਗੀ। ਅਜਿਹਾ ਸੁਣ ਕੇ ਭਗਵਾਨ ਬਾਲਮੀਕ ਜੀ ਦਾ ਹਿਰਦਾ ਕੰਬ ਗਿਆ। ਸੋਚਣ ਲੱਗੇ, ਜਿਸ ਪਰਿਵਾਰ ਦੀ ਖਾਤਰ ਮੈਂ ਲੁੱਟਾਂ ਖੋਹਾਂ ਕੀਤੀਆਂ, ਇਹੀ ਮੇਰੇ ਸਾਥੀ ਨਹੀਂ। ਇਹ ਪਾਪਾਂ ਦੇ ਫਲ ਤਾਂ ਮੈਨੂੰ ਇਕੱਲੇ ਨੂੰ ਹੀ ਭੋਗਣੇ ਪੈਣੇ ਨੇ। ਭਗਵਾਨ Balmik rishi ਜੀ ਉਸ ਸਪਤਰਿਸ਼ੀ ਤੋਂ ਪੁੱਛਣ ਲੱਗੇ ਕਿ ਤੁਸੀਂ ਹੀ ਮੈਨੂੰ ਕੋਈ ਹੱਲ ਦੱਸੋ ਕਿ ਮੇਰਾ ਪਾਰ ਉਤਾਰਾ ਹੋ ਜਾਵੇ। ਤਾਂ ਉਸ ਵੇਲੇ ਸਪਤਰਿਸ਼ੀ ਜੀ ਨੇ ਕਿਹਾ ਕਿ ਭਾਈ, ਰੱਬ ਦਾ ਨਾਮ ਜਪਿਆ ਕਰ, ਰਾਮ ਰਾਮ ਕਰਿਆ ਕਰ ਤੇ ਕ੍ਰੋਧ ਤੇ ਲੋਭ ਨੂੰ ਮਨ ਵਿੱਚੋਂ ਕੱਢ ਦੇ। ਜਦੋਂ ਅਸੀਂ ਦੁਬਾਰਾ ਤੇਰੇ ਕੋਲ ਆਵਾਂਗੇ, ਫਿਰ ਅਸੀਂ ਤੁਹਾਨੂੰ ਸਤ ਗਿਆਨ ਦਾ ਉਪਦੇਸ਼ ਦੇਵਾਂਗੇ। ਉਸ ਵੇਲੇ Balmik rishi ਜੀ ਨੂੰ ਇੰਨੀ ਸੋਝੀ ਨਹੀਂ ਸੀ। ਉਹ ਜਿੱਥੋਂ ਮਹਾਤਮਾ ਜੀ ਚਲੇ ਗਏ, ਉਸੇ ਜਗ੍ਹਾ 'ਤੇ ਬੈਠ ਗਏ ਤੇ ਸਪਤਰਿਸ਼ੀ ਜੀ ਨੇ ਉਹਨਾਂ ਨੂੰ ਰਾਮ ਰਾਮ ਉਚਾਰਨ ਲਈ ਕਿਹਾ ਸੀ, ਪਰ ਉਹਨਾਂ ਨੇ ਰਾਮ ਨੂੰ ਪੁੱਠਾ ਪੜ੍ਹ ਲਿਆ। ਉਹ ਮਰਾ ਮਰਾ ਉਚਾਰਨ ਲੱਗ ਪਏ। ਭਗਵਾਨ ਬਾਲਮੀਕ ਜੀ ਨੂੰ ਨਾਮ ਜਪਦੇ ਜਪਦੇ ਬਾਰਾਂ ਵਰ੍ਹੇ ਨਿਕਲ ਗਏ ਤੇ ਉਹਨਾਂ ਦੇ ਆਲੇ ਦੁਆਲੇ ਮਿੱਟੀ ਦੀ ਇੱਕ ਬਰਮੀ ਬਣ ਗਈ। ਉਹਨਾਂ ਦੇ ਆਲੇ ਦੁਆਲੇ ਘਾਹ ਫੂਸ ਉੱਗ ਗਿਆ, ਪਰ ਭਗਵਾਨ ਬਾਲਮੀਕ ਜੀ ਮਰਾ ਨਾਮ ਦਾ ਜਾਪ ਕਰੀ ਗਏ। ਅਸਲ ਵਿੱਚ ਉਹ ਮਰਾ ਮਰਾ ਵਾਰ-ਵਾਰ ਬੋਲ ਰਹੇ ਸੀ, ਉਚਾਰ ਰਹੇ ਸੀ ਤੇ ਉਹ ਉਲਟੇ ਸ਼ਬਦ ਵੀ ਸਿੱਧੇ ਹੋ ਗਏ ਤੇ ਉਹਨਾਂ ਦਾ ਵੀ ਰਾਮ ਰਾਮ ਬਣ ਗਿਆ ਤੇ ਉਹਨਾਂ ਦੀ ਲਿਵ ਪਰਮਾਤਮਾ ਨਾਲ ਜੁੜ ਗਈ। ਉਸੇ ਵੇਲੇ ਤੋਂ ਭਗਵਾਨ ਬਾਲਮੀਕ ਆਤਮ ਗਿਆਨੀ ਬਣ ਗਏ। ਜਦੋਂ ਬਾਰਾਂ ਸਾਲ ਬਾਅਦ ਉਹ ਸਪਤਰਿਸ਼ੀ ਦੁਬਾਰਾ ਉੱਥੇ ਆਏ ਤਾਂ ਉਹਨਾਂ ਦੇਖਿਆ ਬਾਲਮੀਕ ਜੀ ਦੇ ਆਲੇ ਦੁਆਲੇ ਘਾਹ ਫੂਸ ਉੱਗਿਆ ਹੋਇਆ ਸੀ ਤੇ ਮਿੱਟੀ ਦੀ ਇੱਕ ਬਰਮੀ ਵੀ ਬਣੀ ਹੋਈ ਸੀ। ਸਪਤਰਿਸ਼ੀ ਜੀ ਨੇ ਆ ਕੇ ਉਸ ਬਰਮੀ ਨੂੰ ਢਾਉਣਾ ਸ਼ੁਰੂ ਕੀਤਾ ਤੇ ਉਸ ਮਿੱਟੀ ਨੂੰ ਪਰਾਂ ਕੀਤਾ। ਕਰਨ ਤੋਂ ਬਾਅਦ ਭਗਵਾਨ ਵਾਲਮੀਕ ਜੀ ਨੂੰ ਬਾਹਰ ਕੱਢਿਆ। ਜੋ ਮਹਾਤਮਾ ਜੀ ਆਏ, ਉਹਨਾਂ ਨੇ ਬਹੁਤ ਹੀ ਪ੍ਰੇਮ ਸਤਿਕਾਰ ਨਾਲ ਬਾਲਮੀਕ ਜੀ ਨੂੰ ਆਸ਼ੀਰਵਾਦ ਦਿੱਤਾ।
ਫਿਰ ਆਪ ਜੀ ਨੂੰ ਇੰਨੀ ਜ਼ਿਆਦਾ ਸੋਝੀ ਹੋ ਗਈ ਕਿ ਭਗਵਾਨ ਰਾਮਚੰਦਰ ਜੀ ਦੇ ਜਨਮ ਤੋਂ ਇੱਕ ਹਜ਼ਾਰ ਸਾਲ ਪਹਿਲਾਂ ਹੀ ਰਮਾਇਣ ਲਿਖ ਦਿੱਤੀ। ਇਹ ਰਚਨਾ ਉਹਨਾਂ ਨੇ ਸੰਸਕ੍ਰਿਤ ਭਾਸ਼ਾ ਵਿੱਚ ਕੀਤੀ ਸੀ। Balmik rishi ਜੀ ਸੰਸਕ੍ਰਿਤ ਭਾਸ਼ਾ ਦੇ ਬਹੁਤ ਵੱਡੇ ਵਿਦਵਾਨ ਸਨ। ਇਹ ਬਾਲਮੀਕ ਜੀ ਉਹ ਸਨ ਜਿਨ੍ਹਾਂ ਨੇ ਰਾਮਚੰਦਰ ਜੀ ਦੇ ਜਨਮ ਤੋਂ ਪਹਿਲਾਂ ਰਮਾਇਣ ਲਿਖੀ ਸੀ ਤੇ ਦੂਜੇ Balmik rishi ਜੀ ਉਹ ਹਨ ਜਿਨ੍ਹਾਂ ਦਾ ਜ਼ਿਕਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਉਂਦਾ ਹੈ ਤੇ ਇਹ ਰਚਨਾ ਭਗਤ ਰਵਿਦਾਸ ਜੀ ਦੁਆਰਾ ਲਿਖੀ ਗਈ ਹੈ। ਜਿਸ ਸਮੇਂ ਸ੍ਰੀ ਕ੍ਰਿਸ਼ਨ ਜੀ ਨੇ ਮਥੁਰਾ ਦੇ ਵਿੱਚ ਅਵਤਾਰ ਧਾਰਿਆ ਸੀ, ਉਸ ਸਮੇਂ ਚੰਡਾਲਾਂ ਦੇ ਘਰ ਵਿੱਚ ਭਗਵਾਨ ਬਾਲਮੀਕ ਜੀ ਦਾ ਜਨਮ ਹੋਇਆ। ਜਦੋਂ ਪਾਂਡਵਾਂ ਨੇ ਸ੍ਰੀ ਕ੍ਰਿਸ਼ਨ ਜੀ ਦੀ ਸਹਾਇਤਾ ਨਾਲ ਕੌਰਵਾਂ ਦਾ ਨਾਸ ਕੀਤਾ, ਯੁਧਿਸ਼ਠਰ ਨੇ ਕੁਲ ਹੱਤਿਆ ਦੇ ਪਾਪ ਤੋਂ ਬਚਣ ਲਈ ਜੱਗ ਕੀਤਾ। ਉਸ ਸਮੇਂ ਉਹਨਾਂ ਨੇ ਇੱਕ ਸ਼ੰਖ ਲਿਆ ਤੇ ਉਸ ਨੂੰ ਉੱਚੀ ਥਾਂ 'ਤੇ ਰੱਖਿਆ ਤੇ ਕਿਹਾ, ਜਦੋਂ ਇਹ ਸ਼ੰਖ ਆਪਣੇ ਆਪ ਵੱਜਣ ਲੱਗੇਗਾ ਤਾਂ ਅਸੀਂ ਸਮਝ ਲਵਾਂਗੇ ਕਿ ਸਾਡਾ ਜੱਗ ਸੰਪੂਰਨ ਹੋ ਗਿਆ। ਜਦੋਂ ਜੱਗ ਸ਼ੁਰੂ ਹੋਇਆ ਤਾਂ ਕਈ ਪ੍ਰਕਾਰ ਦੀਆਂ ਭੋਜਨ ਮਿਠਾਈਆਂ ਤਿਆਰ ਕਰਵਾਈਆਂ ਗਈਆਂ। ਬਹੁਤ ਸਾਰੇ ਰਿਖੀ ਮੁਨੀ ਭੋਜਨ ਛਕਣ ਆਏ ਤੇ ਭੋਜਨ ਛਕ ਕੇ ਆਪਣਾ ਦਕਸ਼ਨਾ ਲੈ ਕੇ ਵਾਪਸ ਚਲੇ ਗਏ। ਫਿਰ ਪਾਂਡਵ ਵਿਚਾਰ ਕਰਨ ਲੱਗੇ ਕਿ ਕੀ ਕਾਰਨ ਹੈ ਸ਼ੰਖ ਨਹੀਂ ਵੱਜਿਆ। ਕਹਿਣ ਲੱਗੇ, ਸ੍ਰੀ ਕ੍ਰਿਸ਼ਨ ਭਗਵਾਨ ਜੀ ਨੂੰ ਪੁੱਛਦੇ ਹਾਂ। ਉਹਨਾਂ ਨੇ ਸ਼੍ਰੀ ਕ੍ਰਿਸ਼ਨ ਜੀ ਦੇ ਨਾਲ ਵਿਚਾਰ ਕੀਤੀ। ਕ੍ਰਿਸ਼ਨ ਜੀ ਕਹਿਣ ਲੱਗੇ, ਆਪ ਜੀ ਦੇ ਨਗਰ ਵਿੱਚ ਇੱਕ ਬਾਲਮੀਕ ਨਾਂ ਦਾ ਰਿਸ਼ੀ ਰਹਿੰਦਾ ਹੈ। ਤੁਸੀਂ ਉਹਨਾਂ ਨੂੰ ਬੁਲਾਇਆ ਨਹੀਂ, ਇਸ ਕਰਕੇ ਸ਼ੰਖ ਨਹੀਂ ਵੱਜਿਆ। ਤੁਸੀਂ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਭੋਜਨ ਛਕਾਓ ਜੀ। ਸ਼੍ਰੀ ਕ੍ਰਿਸ਼ਨ ਜੀ ਦੇ ਕਹਿਣ ਤੇ ਰਾਜਾ ਯੁਧਿਸ਼ਠਰ ਤੇ ਭੀਮ ਨੂੰ ਤੇ ਅਰਜਨ ਨੂੰ ਭੇਜਿਆ ਗਿਆ। ਕਹਿਣ ਲੱਗੇ ਕਿ ਜਾਓ ਤੇ ਬਾਲਮੀਕ ਨੂੰ ਸੱਦ ਕੇ ਲੈ ਕੇ ਆਓ। ਪਰ ਬਾਲਮੀਕ ਜੀ ਨੇ ਕਿਹਾ ਕਿ ਮੈਂ ਤਾਂ ਨੀਚ ਜਾਤ ਦਾ ਚੰਡਾਲ ਹਾਂ, ਛੱਜ ਛਾਨਣੀ ਗੰਢ ਤੁੱਕ ਕੇ ਗੁਜ਼ਾਰਾ ਕਰਦਾ ਹਾਂ। ਜੱਗ ਤਾਂ ਰਿਸ਼ੀਆਂ ਮੁਨੀਆਂ ਦੇ ਹੁੰਦੇ ਨੇ। ਜੇ ਮੈਂ ਤੁਹਾਡੇ ਜੱਗ ਵਿੱਚ ਆ ਗਿਆ ਤਾਂ ਉਹ ਜੱਗ ਅਪਵਿੱਤਰ ਹੋ ਜਾਏਗਾ। ਕਹਿਣ ਲੱਗੇ ਕਿ ਮੈਨੂੰ ਭਗਵਾਨ ਕ੍ਰਿਸ਼ਨ ਜੀ ਸਾਰਿਆਂ ਦੇ ਅੱਗੇ ਲਿਆਉਣਾ ਚਾਹੁੰਦੇ ਨੇ, ਪਰ ਮੈਨੂੰ ਇਸ ਚੀਜ਼ ਦੀ ਕੋਈ ਲਾਲਸਾ ਨਹੀਂ ਹੈ। ਉਸ ਸਮੇਂ ਭਗਵਾਨ ਬਾਲਮੀਕ ਜੀ ਕਹਿਣ ਲੱਗੇ ਕਿ ਮੈਂ ਕੱਲ੍ਹ ਦਾ ਆਉਣ ਦਾ ਕਰਾਰ ਕਰਦਾ ਹਾਂ, ਪਰ ਮੈਂ ਅੱਜ ਨਹੀਂ ਆ ਸਕਦਾ। ਫਿਰ ਅਰਜਨ ਨੇ ਸਾਰੀ ਕਥਾ ਜਾ ਕੇ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਨੂੰ ਦੱਸੀ। ਫਿਰ ਉਹਨਾਂ ਨੇ ਦ੍ਰੋਪਦੀ ਨੂੰ ਭਰਪੂਰ ਭੋਜਨ ਤਿਆਰ ਕਰਨ ਲਈ ਕਿਹਾ। ਦੂਜੇ ਦਿਨ ਬਾਲਮੀਕ ਜੀ ਭਗਵਾਨ ਦਾ ਸਿਮਰਨ ਕਰਦੇ ਹੋਏ ਆ ਗਏ। ਭਗਵਾਨ ਸ੍ਰੀ ਕ੍ਰਿਸ਼ਨ ਜੀ ਆਪ ਉੱਠ ਕੇ Balmik rishi ਜੀ ਦੇ ਚਰਨ ਧੋਣ ਲੱਗੇ ਤੇ ਉਹਨਾਂ ਨੂੰ ਆਸਣ ਤੇ ਬਿਠਾਉਂਦੇ ਨੇ। ਦ੍ਰੋਪਦੀ ਨੇ Balmik rishi ਜੀ ਨੂੰ ਹਰ ਪ੍ਰਕਾਰ ਦੇ ਭੋਜਨ ਪਰੋਸੇ। ਬਾਲਮੀਕ ਜੀ ਨੇ ਸਾਰਿਆਂ ਨੂੰ ਇਕੱਠੇ ਕਰਕੇ ਭੋਜਨ ਤਾਂ ਛਕਿਆ, ਪਰ ਉਸ ਸਮੇਂ ਸ਼ੰਖ ਬਹੁਤ ਹੀ ਧੀਮੀ ਆਵਾਜ਼ ਵਿੱਚ ਵੱਜਿਆ। ਫਿਰ ਸਾਰੇ ਦੁਬਾਰਾ ਕਾਰਨ ਲੱਭਣ ਦੀ ਜਾਂਚ ਪੜਤਾਲ ਕਰਨ ਲੱਗੇ। ਜਿਵੇਂ ਹੀ ਦ੍ਰੋਪਦੀ ਜੀ ਨੂੰ ਪੁੱਛਿਆ ਗਿਆ ਤਾਂ ਦ੍ਰੋਪਦੀ ਜੀ ਕਹਿਣ ਲੱਗੇ ਕਿ ਮੈਨੂੰ ਇੰਝ ਲੱਗਿਆ ਜਿਵੇਂ ਨੀਚ ਜਾਤ ਦੇ ਹੋਣ ਦੇ ਕਾਰਨ ਇਹਨਾਂ ਨੇ ਮੇਰੇ ਬਣਾਏ ਭੋਜਨ ਦੀ ਕਦਰ ਨਹੀਂ ਪਾਈ। ਮੈਂ ਇਕੱਲਾ ਇਕੱਲਾ ਭੋਜਨ ਤਿਆਰ ਕੀਤਾ ਸੀ, ਪਰ Balmik rishi ਜੀ ਨੇ ਸਾਰੇ ਭੋਜਨ ਨੂੰ ਇਕੱਠਾ ਕਰ ਦਿੱਤਾ ਤੇ ਛਕਿਆ। ਉਸ ਵੇਲੇ ਇਹੋ ਜਿਹੀ ਮੰਦ ਭਾਵਨਾ ਮੇਰੇ ਮਨ ਵਿੱਚ ਆਈ, ਬਸ ਇੱਕ ਖਿਆਲ ਜਿਹਾ ਹੀ ਆਇਆ ਸੀ। ਸ਼੍ਰੀ ਕ੍ਰਿਸ਼ਨ ਜੀ ਨੇ ਫਿਰ ਹੁਕਮ ਕੀਤਾ, ਨਫ਼ਰਤ ਨੂੰ ਤਿਆਗੋ ਤੇ Balmik rishi ਨੂੰ ਦੁਬਾਰਾ ਬੁਲਾਓ ਤੇ ਭੋਜਨ ਛਕਾਓ, ਫਿਰ ਸ਼ੰਖ ਚੰਗੀ ਤਰ੍ਹਾਂ ਵੱਜੇਗਾ। ਜਦੋਂ ਯੁਧਿਸ਼ਠਰ ਜੀ ਦੁਬਾਰਾ ਗਏ, ਬਾਲਮੀਕ ਜੀ ਨੇ ਦੇਖਿਆ ਕਿ ਯੁਧਿਸ਼ਠਰ ਜੀ ਆਏ ਨੇ। ਉਹ ਉੱਠ ਕੇ ਨਮਸਕਾਰ ਕਰਨ ਲੱਗ ਪਏ। ਉਸ ਸਮੇਂ ਯੁਧਿਸ਼ਠਰ ਜੀ ਨੇ ਦੁਬਾਰਾ ਪ੍ਰਸ਼ਾਦਾ ਛਕਣ ਦਾ ਪ੍ਰਸਤਾਵ ਦਿੱਤਾ ਤੇ Balmik rishi ਜੀ ਨੇ ਫਿਰ ਹਾਂ ਕਰ ਦਿੱਤੀ। ਸ਼੍ਰੀ ਕ੍ਰਿਸ਼ਨ ਜੀ ਨੇ ਬਹੁਤ ਹੀ ਪਿਆਰ ਨਾਲ ਭਗਵਾਨ ਬਾਲਮੀਕ ਜੀ ਨੂੰ ਗਲੇ ਨਾਲ ਲਾਇਆ ਤੇ ਆਪ ਹੀ ਬਾਲਮੀਕ ਜੀ ਨੂੰ ਰਸੋਈ ਵਿੱਚ ਲੈ ਗਏ। ਸੋਹਣਾ ਆਸਣ ਵਿਛਾਇਆ, ਚਰਨ ਧੋਤੇ ਤੇ ਆਸਣ ਤੇ ਬਿਠਾਇਆ। ਜਿਵੇਂ ਹੀ ਦ੍ਰੋਪਦੀ ਜੀ ਨੇ ਭੋਜਨ ਰੱਖਿਆ ਤਾਂ Balmik rishi ਜੀ ਨੇ ਪਹਿਲਾਂ ਵਾਂਗੂ ਸਾਰੇ ਭੋਜਨ ਨੂੰ ਇਕੱਠਾ ਕੀਤਾ ਤੇ ਭਗਵਾਨ ਜੀ ਨੂੰ ਭੋਗ ਲਗਾਇਆ ਤੇ ਫਿਰ ਛਕਣਾ ਸ਼ੁਰੂ ਕਰ ਦਿੱਤਾ। ਜਿਵੇਂ ਜਿਵੇਂ ਉਹ ਮੂੰਹ ਵਿੱਚ ਬੁਰਕੀ ਪਾਉਂਦੇ, ਉਵੇਂ ਉਵੇਂ ਸ਼ੰਖ ਦੀ ਆਵਾਜ਼ ਉੱਚੀ ਹੁੰਦੀ ਜਾਵੇ। ਫਿਰ Balmik rishi ਜੀ ਨੂੰ ਪੁੱਛਿਆ ਗਿਆ ਕਿ ਤੁਸੀਂ ਸਾਰੇ ਪਦਾਰਥ ਇਕੱਠੇ ਕਰਕੇ ਕਿਉਂ ਛਕੇ? ਤਾਂ Balmik rishi ਜੀ ਕਹਿਣ ਲੱਗੇ ਕਿ ਮੈਂ ਤਾਂ ਬਹੁਤ ਦੁਵਿਧਾ ਵਿੱਚ ਸੀ ਕਿ ਤੁਹਾਨੂੰ ਪਹਿਲਾਂ ਖੱਟੇ ਪਦਾਰਥ ਦਾ ਭੋਗ ਲਗਾਵਾਂ ਜਾਂ ਮਿੱਠੇ ਦਾ। ਜਦੋਂ ਮੈਂ ਫੈਸਲਾ ਨਾ ਲੈ ਸਕਿਆ, ਫਿਰ ਮੈਂ ਸਾਰਾ ਕੁਝ ਹੀ ਇਕੱਠਾ ਕਰ ਦਿੱਤਾ। ਸ਼੍ਰੀ ਕ੍ਰਿਸ਼ਨ ਜੀ ਕਹਿਣ ਲੱਗੇ ਕਿ ਖਾਣ ਦਾ ਚਸਕਾ ਤਾਂ ਆਮ ਬੰਦੇ ਨੂੰ ਹੁੰਦਾ, ਪਰ ਜੋ ਪਰਮਾਤਮਾ ਨਾਲ ਜੁੜਿਆ ਹੋਵੇ ਉਸ ਨੂੰ ਤਾਂ ਪਰਮਾਤਮਾ ਦਾ ਨਾਮ ਹੀ ਚੰਗਾ ਲੱਗਦਾ ਹੈ। ਗੁਰਬਾਣੀ ਦੇ ਵਾਕਾਂ ਅਨੁਸਾਰ ਨੀਚ ਬੰਦਾ ਚੰਡਾਲ ਵੀ ਤਿੰਨ ਲੋਕਾਂ ਵਿੱਚ ਪੂਜਣ ਵਾਲਾ ਬਣ ਜਾਂਦਾ ਹੈ। ਇਤਿਹਾਸ ਅਨੁਸਾਰ ਇਹ ਦੋ Balmik rishi ਹੋਏ ਨੇ। ਸਾਰੇ ਆਪਣੀ ਆਪਣੀ ਮਤ ਅਨੁਸਾਰ ਇਹਨਾਂ ਦੀ ਵਿਆਖਿਆ ਕਰਦੇ ਨੇ।
ਸਾਨੂੰ ਇਸ ਕਥਾ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਗੱਲ ਨੀਚ ਜਾਤ ਦੀ ਨਹੀਂ ਹੈ, ਗੱਲ ਤਾਂ ਪਰਮਾਤਮਾ ਦਾ ਨਾਮ ਜਪਣ ਦੀ ਹੈ। ਕਿਵੇਂ ਨੀਚ ਜਾਤ ਦੇ Balmik rishi ਨੇ ਵੀ ਪਰਮਾਤਮਾ ਦਾ ਨਾਮ ਜਪ ਕੇ ਰੱਬ ਪਾ ਲਿਆ ਤੇ ਕਿਵੇਂ ਉਹਨਾਂ ਨੂੰ ਸਾਰੇ ਪੂਜਣ ਲੱਗ ਪਏ। ਉਮੀਦ ਕਰਦੇ ਹਾਂ ਤੁਹਾਨੂੰ ਇਹ ਕਥਾ ਚੰਗੀ ਲੱਗੀ ਹੋਏਗੀ। ਚੰਗੀ ਲੱਗੀ ਤੇ ਲਾਈਕ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।